ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Maa Boli Punjabi ਦੇ ਉੱਪਰ। ਅੱਜ ਅਸੀਂ ਕੁਝ ਅੱਖਰਾਂ ਦੀ ਗੱਲ ਕਰਾਂਗੇ ਜਿਹੜੀ ਇੱਕ ਦੀ ਥਾਂ ਤੇ ਜੇ ਦੂਸਰੇ ਨੂੰ ਵਰਤ ਲਿਆ ਜਾਵੇ ਤਾਂ ਉਸ ਦੇ ਅਰਥਾਂ ਦੇ ਵਿੱਚ ਜਿਹੜੀ ਹੈ ਬਹੁਤ ਅੰਤਰ ਆ ਜਾਂਦਾ ਹੈ। ਪਹਿਲਾਂ ਅਸੀਂ ਗੱਲ ਕਰਦੇ ਹਾਂ ਗੱਗੇ ਅਤੇ ਘੱਗੇ ਦੀ। ਦੇਖੋ ਇਹ ਕੀ ਹੈ, ਬੱਬੇ ਨੂੰ ਕੰਨਾ ਗੱਗਾ, ਬਾਗ। ਬਾਗ ਹੋ ਗਿਆ ਜੀ। ਜਦੋਂ ਅਸੀਂ ਉਸ ਦੀ ਥਾਂ ਤੇ ਘੱਗਾ ਲਗਾ ਦਾਂਗੇ ਤਾਂ ਬਾਗ, ਬਾਗ ਬਣ ਗਿਆ, ਠੀਕ ਹੈ। ਇਹ ਜਾਨਵਰ ਹੋ ਗਿਆ। ਬਾਗ ਹੋ ਗਿਆ ਫਲਾਂ ਦਾ, ਜਿਵੇਂ ਅਮਰੂਦਾਂ ਦਾ ਬਾਗ, ਅਨਾਰਾਂ ਦਾ ਬਾਗ ਹੈ ਨਾ, ਅੰਬਾਂ ਦਾ ਬਾਗ। ਇਹ ਬਾਘ ਸਭ ਤੋਂ ਤੇਜ਼ ਦੌੜਨ ਵਾਲਾ ਜਾਨਵਰ। ਅੱਗੇ ਅੱਗੇ ਸੰਗ, ਸੰਗ ਸਾਥ ਜਾਂ ਸੰਗ ਸ਼ਰਮਾਉਣਾ, ਠੀਕ ਹੈ। ਇਹ ਹੋ ਗਿਆ ਸੰਘ, ਜੋ ਸਾਡਾ ਗਲਾ ਹੈ ਨਾ, ਗਲੇ ਦੇ ਆਪਾਂ ਕਹਿੰਦੇ ਹਾਂ ਆਵਾਜ਼ ਸਾਡੇ ਸੰਘ ਦੇ ਵਿੱਚੋਂ ਆਉਂਦੀ ਹੈ। ਤੀਸਰਾ ਸ਼ਬਦ ਹੈ ਜੀ ਸਾਡਾ ਨਿੱਘਰ। ਨਿੱਘਰ, ਨਿੱਘਰ ਹੋਣਾ, ਤੰਦਰੁਸਤ ਹੋਣਾ, ਠੀਕ ਹੈ। ਇੱਕ ਹੋ ਗਿਆ ਨਿੱਘਰ, ਨਿੱਘਰਨਾ, ਨਕਾਰਾਤਮਕ ਸ਼ਬਦ ਹੈ ਇਹ, ਨਿੱਘਰਨਾ। ਬੱਗੀ, ਜਿਹੜਾ ਜ਼ਿਆਦਾ ਗੋਰਾ ਚਿੱਟਾ ਹੋਵੇ ਉਹਨੂੰ ਅਸੀਂ ਬੱਗੀ ਕਹਿ ਦਿੰਦੇ ਹਾਂ, ਠੀਕ ਹੈ, ਬੱਗੀ। ਇੱਕ ਹੁਣ ਦੂਸਰਾ ਸ਼ਬਦ ਹੋ ਗਿਆ ਇਹਦਾ ਬੱਕੀ। ਬੱਕੀ ਜਿਹਦੇ ਵਿੱਚ ਬੈਠ ਕੇ ਅਸੀਂ ਸਫ਼ਰ ਕਰਦੇ ਹਾਂ, ਜਾਂ ਬੱਕੀ ਪੁਰਾਣੇ ਜ਼ਮਾਨੇ ਦੇ ਵਿੱਚ ਕਾਫੀ ਇਹ ਵਰਤੀ ਜਾਂਦੀ ਸੀ ਬੱਗੀ। ਅੱਗੇ ਹੈਗੇ ਜੀ ਗੋਲ, ਰਾਊਂਡ ਚੀਜ਼ ਦਾ ਹੋਣਾ, ਗੋਲ ਦਾ ਹੋਣਾ। ਅਤੇ ਇਸ ਦਾ ਜਿਹੜਾ ਘੱਗੇ ਨਾਲ ਹੋ ਗਿਆ ਘੋਲ। ਕਿਸੇ ਚੀਜ਼ ਨੂੰ ਤਰਲ ਪਦਾਰਥ ਦੇ ਵਿੱਚ ਕਿਸੇ ਜਿਹੜਾ ਸੋਲਿਡ ਪਦਾਰਥ ਨੂੰ ਮਿਕਸ ਕਰਨਾ, ਜਿਵੇਂ ਪਾਣੀ ਦੇ ਵਿੱਚ ਚੀਨੀ ਮਿਲਾ ਕੇ ਉਹਦਾ ਘੋਲ ਤਿਆਰ ਹੋ ਜਾਂਦਾ ਹੈ ਨਾ ਜੀ, ਇਹ ਹੋ ਗਿਆ ਘੋਲ। ਸਾਡੇ ਅਗਲੇ ਦੋ ਅੱਖਰ ਆ ਗਏ ਜੱਜਾ ਅਤੇ ਝੱਜਾ, ਠੀਕ ਹੈ ਜੀ। ਇਹਨਾਂ ਦੇ ਨਾਲ ਕੀ ਫਰਕ ਪੈਂਦਾ? ਦੇਖਣ ਨੂੰ ਹੁਣ ਇਹ ਸਾਨੂੰ ਅਲੱਗ-ਅਲੱਗ ਲੱਗਦੇ ਨੇ, ਪਰ ਜਦੋਂ ਅਸੀਂ ਲਿਖਦੇ ਹਾਂ ਪੰਜਾਬੀ ਦੇ ਵਿੱਚ ਤਾਂ ਇੱਕ ਅੱਖਰ ਦੀ ਥਾਂ 'ਤੇ ਦੂਸਰੇ ਅੱਖਰ ਦੀ ਅਸੀਂ ਸਹਿਜੇ ਹੀ ਵਰਤੋਂ ਕਰ ਦਿੰਦੇ ਹਾਂ, ਪਰ ਸਾਨੂੰ ਉਸਦਾ ਮਤਲਬ ਜਿਹੜਾ ਬਾਅਦ ਦੇ ਵਿੱਚ ਪਤਾ ਲੱਗਦਾ ਹੈ ਨਾ। ਅੱਗੇ ਆ ਗਿਆ ਬਾਜ, ਬੱਬੇ ਨੂੰ ਕੰਨਾ ਜੱਜੇ ਪੈਰ ਬਿੰਦੀ, ਬਾਜ। ਬਾਜ ਪੰਛੀ। ਬਾਂਝ, ਬਾਂਝ ਸੱਖਣਾ, ਚੀਜ਼ ਦਾ ਨਾ ਹੋਣਾ ਜਾਂ ਜਿਸ ਦੇ ਔਲਾਦ ਨਹੀਂ ਹੁੰਦੀ ਉਸਨੂੰ ਬਾਂਝ ਕਿਹਾ ਜਾਂਦਾ ਹੈ। ਸੁੱਜਾ, ਸੁੱਜਣਾ, ਕੋਈ ਭਰਿੰਡ ਲੜ ਗਈ ਤਾਂ ਆਪਣਾ ਸੁੱਜ ਗਿਆ, ਹੈ ਨਾ? ਸੱਟ ਵੱਜੀ, ਸਵੈਲਿੰਗ ਆ ਗਈ, ਆਪਾਂ ਕਹਿੰਦੇ ਸੁੱਜ ਗਿਆ। ਸੁੱਝਾ, ਕਿਸੇ ਸੁਝਾਅ ਦਾ ਦਿਮਾਗ ਦੇ ਵਿੱਚ ਆਉਣਾ, ਕਿਸੇ ਤਰਕੀਬ ਦਾ ਦਿਮਾਗ ਦੇ ਵਿੱਚ ਆਉਣਾ, ਸਾਨੂੰ ਆਈਡੀਆ ਆਉਣਾ ਆਪਣੇ ਆਪ, ਉਹਨੂੰ ਅਸੀਂ ਕਹਿੰਦੇ ਹਾਂ ਸਾਨੂੰ ਸੁੱਝਾ। ਪੂੰਜੀ, ਪੂੰਜੀ, ਪੈਸਿਆਂ ਦੀ ਗੱਲ ਹੋਵੇ ਜਿੱਥੇ, ਉੱਥੇ ਅਸੀਂ ਪੂੰਜੀ ਕਹਿੰਦੇ ਹਾਂ। ਅਤੇ ਝੱਜੇ ਦੇ ਨਾਲ ਕੀ ਬਣ ਜਾਂਦਾ? ਪੂੰਜੀ। ਪੂੰਝਣਾ, ਸਫਾਈ ਕਰਨੀ, ਕੋਈ ਚੀਜ਼ ਡੁੱਲ ਗਈ ਹੈ ਤਾਂ ਉਸਨੂੰ ਪੂੰਝ ਦਿਓ, ਠੀਕ ਹੈ ਜੀ। ਅੱਗੇ ਹੈਗਾ ਜੀ ਜੂਠ, ਜੂਠੀ ਚੀਜ਼, ਕਿਸੇ ਹੋਰ ਦੀ ਖਾਧੀ ਹੋਈ, ਹੈ ਨਾ? ਕਿਸੇ ਹੋਰ ਦੀ ਚੀਜ਼ ਨੂੰ ਵਰਤਿਆ ਹੋਇਆ ਆਪਾਂ ਕਹਿੰਦੇ ਹਾਂ ਜੂਠ। ਝੂਠ, ਗਲਤ ਗੱਲ ਕਹਿਣੀ ਜਿਹੜੀ ਸਹੀ ਨਾ ਹੋਵੇ। ਜਰਨਾ, ਸਹਿਣ ਕਰ ਲੈਣਾ, ਜਰਨਾ ਮੀਨਜ਼ ਸਹਿਣ ਕਰ ਲੈਣਾ। ਝਰਨਾ, ਪਾਣੀ ਦਾ ਝਰਨਾ, ਜਿਹੜਾ ਪਹਾੜ ਤੋਂ ਜਦੋਂ ਪਾਣੀ ਨੀਚੇ ਗਿਰਦਾ, ਉਹ ਕੀ ਹੈ, ਹਲਕਾ ਹਲਕਾ ਆਉਂਦਾ ਤਾਂ ਉਸਨੂੰ ਝਰਨਾ। ਥੋੜ੍ਹੀ ਮਾਤਰਾ ਦੇ ਵਿੱਚ ਪਾਣੀ ਥੱਲੇ ਗਿਰਦਾ ਉੱਪਰੋਂ ਪਹਾੜਾਂ ਤੋਂ ਮੈਦਾਨਾਂ ਦੇ ਵਿੱਚ, ਉਹ ਕੀ ਬਣ ਜਾਂਦਾ ਹੈ? ਝਰਨਾ। ਅੱਗੇ ਫਰਕ ਹੈ ਜੀ ਸਾਡੇ ਅਸੀਂ ਡੱਡੇ ਅਤੇ ਢੱਡੇ ਦੇ ਵਿੱਚ, ਠੀਕ ਹੈ। ਇੱਦਾਂ ਦੇ ਕੁਐਸਚਨ ਸਾਡੇ ਕੰਪੀਟੀਟਰ ਐਗਜ਼ਾਮਾਂ ਦੇ ਵਿੱਚ ਵੀ ਆ ਜਾਂਦੇ ਆ। ਦੱਸਿਆ ਜਾਂਦਾ ਹੈ ਕਿ ਸਹੀ ਸ਼ਬਦ ਕਿਹੜਾ ਹੈ। ਜਿਵੇਂ ਹੋ ਗਿਆ ਕੰਡਾ, ਕੰਡਾ, ਪੈਰ ਦੇ ਵਿੱਚ ਕੰਡੇ ਦਾ ਵੱਜਣਾ, ਸੂਲ ਦਾ ਵੱਜਣਾ, ਉਹ ਹੋ ਗਿਆ ਕੰਡਾ, ਜਾਂ ਕੰਡਾ ਤੋਲਣ ਵਾਲਾ ਕੰਡਾ ਹੋ ਗਿਆ। ਅੱਗੇ ਹੈ ਕੰਢਾ, ਕੰਢਾ ਕਿਨਾਰਾ, ਨਹਿਰ ਦੇ ਕੰਢੇ ਕੰਢੇ, ਹੈ ਨਾ ਜੀ, ਦਰਿਆ ਦੇ ਕੰਢੇ, ਇਹ ਹੋ ਗਿਆ ਕੰਢਾ, ਕਿਨਾਰਾ। ਵੱਡੀ, ਵੱਡੀ, ਉਮਰ 'ਚ ਵੱਡੀ, ਕਿਸੇ ਚੀਜ਼ ਦਾ ਵਿੱਚ ਵੱਡਾ ਹੋਣਾ, ਠੀਕ ਹੈ, ਛੋਟੇ ਵੱਡੇ ਵਾਲੀ। ਵੱਡੀ ਰਿਸ਼ਵਤ, ਵੱਡੀ ਰਿਸ਼ਵਤ। ਸਾਡੇ, ਸਾਡੇ ਮਤਲਬ ਆਪਣੀ ਚੀਜ਼ ਹੋਣੀ, ਜਿਹਦੇ ਵਿੱਚ ਸਾਡੀ ਚੀਜ਼ ਹੈ ਇਹ, ਜਾਂ ਮੇਰੀ ਹੈ। ਜਦੋਂ ਮੇਰੇ ਨਾਲ ਹੋਰ ਮੇਰੇ ਰਲ ਜਾਂਦੇ ਨੇ, ਉਹ ਤਾਂ ਉਹ ਸਾਡੀ ਬਣ ਜਾਂਦੀ ਹੈ, ਅਸੀਂ ਬਣ ਜਾਂਦੇ ਹਾਂ। ਤਾਂ ਅਸੀਂ ਦੀ ਜਿਹੜੀ ਕੋਈ ਚੀਜ਼ ਹੁੰਦੀ ਹੈ, ਉਹ ਹੁੰਦੀ ਸਾਡੀ ਚੀਜ਼। ਸਾਢੇ, ਅੱਧਾ ਹੋਣਾ, ਠੀਕ ਹੈ, ਘੰਟੇ ਦਾ, ਜਿਵੇਂ 30 ਮਿੰਟਾਂ ਦਾ ਆਪਾਂ ਸਾਢੇ, 12:30, 4:30, 3:30, ਇਹ ਹੋ ਗਏ ਸਾਢੇ। ਸੁੰਡ, ਸੁੰਡ, ਠੀਕ ਹੈ ਜੀ, ਇੱਕ ਸੁੰਡ ਹੁੰਦੀ, ਆਪਾਂ ਚਾਹ ਦੇ ਵਿੱਚ ਸੁੰਡ ਪਾਉਂਦੇ ਹਾਂ, ਉਹ ਹੋ ਗਿਆ ਮਸਾਲਾ ਇੱਕ ਤਰ੍ਹਾਂ ਦਾ, ਹੈ ਨਾ। ਇੱਕ ਸੁੰਡ ਜਿਵੇਂ ਛੋਟੇ ਛੋਟੇ ਜੀਵ ਜੰਤੂ ਦੇ ਸੁੰਡ ਕਹਿ ਦਿੰਦੇ, ਇੱਕ ਸੁੰਡ ਜਿਵੇਂ ਹਾਥੀ ਦੀ ਸੁੰਡ, ਠੀਕ ਹੈ ਜੀ, ਉਹ ਹੋ ਗਈ ਸੁੰਡ। ਡਾਹ, ਮੰਜਾ ਖੜ੍ਹਾ ਹੈ, ਉਹਨੂੰ ਡਾਹਣਾ, ਆਪਾਂ ਕਹਿ ਦਿੰਦੇ ਉਹਨੂੰ ਡਾਹ ਦੇ। ਠੀਕ ਹੈ ਜੀ, ਡਾਹ। ਢਾਹ, ਕਿਸੇ ਚੀਜ਼ ਨੂੰ ਨਸ਼ਟ ਕਰਨਾ, ਬਣੀ ਹੋਈ ਚੀਜ਼ ਨੂੰ ਨਸ਼ਟ ਕਰ ਦੇਣਾ। ਇੱਕ ਤਾਂ ਹੁੰਦਾ ਡਾਹ, ਮਤਲਬ ਖੜ੍ਹੀ ਚੀਜ਼ ਨੂੰ ਵਿਛਾ ਦੇਣਾ, ਡਾਹ ਦੇਣਾ, ਹੈ ਨਾ? ਚੀਜ਼ ਖੜ੍ਹੀ ਆ, ਉਹਨੂੰ ਡਾਹ ਦੇ। ਹੁਣ ਇਹ ਸ਼ਬਦ ਆ ਗਏ ਦੱਦਾ ਤੇ ਧੱਦਾ। ਸੁਗੰਧ, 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 ਖੁਸ਼ਬੂ। ਹੁਣ ਦੂਸਰਾ ਸ਼ਬਦ ਹੈ ਗੰਦ। ਗੰਦ ਦਾ ਮਤਲਬ ਹੈ ਗੰਦਗੀ, ਖਲਾਰਾ ਪਿਆ ਹੋਣਾ। ਗੰਧ, ਇਹ ਇੱਕ ਤਰ੍ਹਾਂ ਦੀ ਗੰਧ ਆ ਰਹੀ ਹੈ, ਮਹਿਕ ਆ ਰਹੀ ਹੈ। ਉਦਾਰ, ਉਦਾਰ ਪਰਉਪਕਾਰੀ ਹੋਣਾ। ਠੀਕ ਹੈ ਜੀ। ਉਧਾਰ, ਕਿਸੇ ਚੀਜ਼ ਤੋਂ ਬਿਨਾਂ ਪੈਸਿਆਂ ਤੋਂ ਚੀਜ਼ ਲੈਣੀ ਜਾਂ ਡਿਲੇ ਕਰ ਦੇਣਾ ਕਿ ਤੈਨੂੰ ਇਹ ਚੀਜ਼ ਬਾਅਦ ਦੇ ਵਿੱਚ ਦੇ ਦਾਂਗੇ, ਤੁਸੀਂ ਮੈਨੂੰ ਇੱਕ ਵਾਰੀ ਇਹ ਚੀਜ਼ ਦੇ ਦਿਓ, ਹੈ ਨਾ? ਵੀ ਬਾਅਦ ਦੇ ਵਿੱਚ ਦਿੱਤੀ ਜਾਵੇਗੀ, ਉਸਦੇ ਪੈਸੇ ਬਾਅਦ ਦੇ ਵਿੱਚ ਦਿੱਤੇ ਜਾਣਗੇ, ਉਸ ਨੂੰ ਅਸੀਂ ਉਧਾਰ ਕਹਿੰਦੇ ਹਾਂ, ਉਧਾਰ ਲੈਣੀ। ਠੀਕ ਹੈ। ਅਕਸਰ ਹੀ ਦੁਕਾਨਾਂ 'ਤੇ ਲਿਖਿਆ ਹੁੰਦਾ ਹੈ, ਠੀਕ ਹੈ, ਕਿ ਉਧਾਰ ਬੰਦ ਹੈ। ਅਗਲਾ ਆ ਗਿਆ ਜੀ ਖਾਦੀ। ਖਾਦੀ ਕੱਪੜਾ, ਸੂਤੀ ਕੱਪੜਾ ਜਿਹੜਾ ਖੱਡੀ ਤੇ ਉੱਪਰ ਬੁਣਿਆ ਜਾਂਦਾ ਸੀ, ਉਸ ਨੂੰ ਅਸੀਂ ਖਾਦੀ ਦਾ ਕੱਪੜਾ ਜਾਂ ਖੱਦਰ ਜਾਂ ਕਹਿ ਦਿੰਦੇ ਹਾਂ, ਉਹ ਹੁੰਦਾ ਖਾਦੀ। ਜਾਂ ਅੱਜ ਕੱਲ੍ਹ ਚੱਲਿਆ ਖਾਦੀ ਕੋਟਨ, ਹੈ ਨਾ? ਖਾਧੀ, ਰੋਟੀ ਖਾਧੀ, ਕਿਸ ਚੀਜ਼ ਦਾ ਖਾਣਾ ਖਾਧੀ। ਦਾਤ, ਬਖਸ਼ਿਸ਼, ਤੋਹਫਾ। ਧਾਤ, ਜਿਵੇਂ ਸੋਨਾ ਚਾਂਦੀ ਉਹ ਹੋ ਗਏ, ਮੈਟਲ, ਉਹਨੂੰ ਅਸੀਂ ਧਾਤ ਕਹਿ ਦਿੰਦੇ ਹਾਂ। ਅੱਗੇ ਬੱਬੇ ਤੇ ਭੱਬੇ ਦੇ ਵਿੱਚ ਫਰਕ। ਸੱਬ, ਸੱਬ ਬਣ ਗਿਆ, ਉੱਥੇ ਬਣ ਗਿਆ ਸਭ। ਲੱਭ, ਲੱਭ। ਬਲਵਾਨ, ਭਲਵਾਨ। ਬਾਈ, ਭਾਈ। ਬਾਰੀ, ਭਾਰੀ। ਠੀਕ ਹੈ, ਇਹ ਸਥਾਨਕ ਬੋਲੀਆਂ ਹੋ ਗਈਆਂ, ਜਿਵੇਂ ਸੱਬ ਬੋਲ ਦਿੰਦੇ ਹਾਂ ਆਪਾਂ, ਲੱਭ ਬੋਲ ਦਿੰਦੇ ਹਾਂ, ਅਤੇ ਬਾਈ, ਬਾਈ ਵੀਰ ਨੂੰ ਵੀ ਆਪਾਂ ਬਾਈ ਬੋਲਦੇ ਹਾਂ ਔਰ ਭਾਈ ਵੀ ਬੋਲ ਦਿੰਦੇ ਹਾਂ। ਠੀਕ ਹੈ। ਬਾਰੀ, ਬਾਰੀ ਦੇ ਇੱਥੇ ਦੋ ਅਰਥ ਨਿਕਲਦੇ ਨੇ। ਬਾਰੀ ਜਾਂ ਖਿੜਕੀ ਨੂੰ ਵੀ ਬਾਰੀ ਕਹਿ ਦਿੰਦੇ ਹਾਂ। ਭਾਰੀ ਜਾਂ ਕਿਸੇ ਹੈਵੀ ਚੀਜ਼ ਨੂੰ, ਭਾਰੀ ਚੀਜ਼ ਨੂੰ ਅਸੀਂ ਭਾਰੀ ਕਹਿ ਦਿੰਦੇ ਹਾਂ, ਵੀ ਹੈਵੀ ਆ ਉਹ ਚੱਕਣ ਦੇ ਵਿੱਚ। ਠੀਕ ਹੈ ਜੀ। ਅੱਗੇ ਹੈਗਾ ਨਾਣਾ ਅਤੇ ਨੰਨਾ। ਨਾਣਾ, ਨੰਨਾ। ਨਾਣਾ ਜਿਹੜਾ ਉਲਟ ਜੀਭੀ, ਆਪਣੀ ਜੀਭ ਉਲਟਦੀ ਆ, ਨੰਨੇ ਦੇ ਵਿੱਚ ਤਾਲਵੀ ਜੀ ਹੋ ਜਾਏ, ਨੰਨਾ। ਠੀਕ ਹੈ। ਹੁਣ ਖਾਣਾ, ਖੱਖਾ ਨਾ, ਖਾਣਾ ਬਣ ਗਿਆ ਖਾਣ ਵਾਲੀ ਚੀਜ਼। ਅੱਗੇ ਬਣ ਗਿਆ ਖਾਨਾ, ਜਿਹਦੇ ਵਿੱਚੋਂ ਖਾਨਾਂ ਦੇ ਵਿੱਚੋਂ ਕੋਲਾ ਜਾਂ ਸੋਨਾ ਜਾਂ ਨਿਕਲਦਾ, ਉਹਨੂੰ ਅਸੀਂ ਖਾਨਾ ਕਹਿੰਦੇ ਹਾਂ। ਬਣ, ਕਿਸੇ ਚੀਜ਼ ਦਾ ਬਣਨਾ, ਬੰਨ, ਬੰਨ ਲਾਉਣਾ, ਠੀਕ ਹੈ। ਹਾਣੀ, ਇੱਕੋ ਜਿਹੀ ਉਮਰ ਦੇ ਹੋਣੇ, ਉਹਨਾਂ ਨੂੰ ਅਸੀਂ ਹਾਣੀ ਕਹਿੰਦੇ ਹਾਂ। ਹਾਨੀ, ਨੁਕਸਾਨ, ਕਿਸੇ ਚੀਜ਼ ਦਾ ਨੁਕਸਾਨ ਹੋਣਾ, ਘਾਟੇ 'ਚ ਹੋਣਾ। ਤਾਣ, ਤਾਣ ਜਿਵੇਂ ਚਾਦਰ ਤਾਣ, ਧੁੱਪ ਆ ਰਹੀ ਹੈ, ਚਾਦਰ ਤਾਣ ਦਿਓ ਜਾਂ ਕਨਾਤਾਂ ਲਾ ਦਿਓ, ਤਾਣ ਦਿਓ, ਕਵਰ ਕਰ ਦੇਣਾ, ਮਤਲਬ ਉਹਨੂੰ ਤਾਣ ਕਹਿੰਦੇ ਹਾਂ ਕਿਸੇ ਕੱਪੜੇ ਦੇ ਨਾਲ। ਤਾਨ, ਤਾਨ ਦਾ ਇੱਥੇ ਅਰਥ ਕੀ ਹੋਊਗਾ, ਤੁਸੀਂ ਜ਼ਰੂਰ ਦੱਸਿਓ। ਮਣ, 40 ਕਿੱਲੋ ਨੂੰ ਅਸੀਂ ਮਣ ਕਹਿ ਦਿੰਦੇ ਹਾਂ, ਠੀਕ ਹੈ ਜੀ। ਮਨ, ਸਾਡੇ ਅੰਦਰਲਾ ਮਨ ਤੁਹਾਡਾ, ਆਪਾਂ ਕਹਿੰਦੇ ਹਾਂ ਮਨ ਮੰਨਦਾ ਤਾਂ ਇਹ ਕੰਮ ਕਰ ਲਓ, ਠੀਕ ਹੈ ਜੀ। ਇਹ ਹੋ ਗਿਆ ਸਾਡਾ ਮਨ, ਮਣ ਅਤੇ ਮਣ। ਮਣ ਹੋ ਗਿਆ ਗਿਣਤੀ ਦੇ ਵਿੱਚ, ਜਿਵੇਂ ਆਪਾਂ 40 ਕਿੱਲੋ ਨੂੰ ਮਣ ਕਹਿ ਦਿੰਦੇ ਹਾਂ, ਠੀਕ ਹੈ ਜੀ। ਕੁਆਂਟਲ ਕਹਿ ਦਿੰਦੇ ਹਾਂ ਆਪਾਂ 100 ਕਿੱਲੋ ਨੂੰ। ਇਸ ਤਰ੍ਹਾਂ ਮਨ, ਜਿਵੇਂ ਸਾਡਾ ਮਨ ਕਰਦਾ ਹੈ ਨਾ, ਆਪਣੇ ਦਿਲ ਦੀ ਗੱਲ ਆਪਾਂ ਕਹਿ ਦਿੰਦੇ ਹਾਂ, ਮਨ ਦੀ ਗੱਲ ਕੀ ਹੈ, ਮਨ ਕੇ ਜੀਤੇ ਜੀਤ ਹੈ, ਠੀਕ ਹੈ। ਇਸ ਤਰ੍ਹਾਂ ਉਮੀਦ ਹੈ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇਗੀ, ਤਾਂ ਇਸ ਵੀਡੀਓ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।